ਇੱਕ ਚੁੱਲ੍ਹੇ ਤੇ ਪੱਕਦੀ ਸੀ ਰੋਟੀ ਪਰਿਵਾਰਾਂ ਦੀ, ਓਏ ਹੋਏ ਹੋਏ ਹੋਏ, ਵਿੱਚ punjab ਦੇ ਚੌਧਰ ਸੀ ਸਾਡੇ ਸਰਦਾਰਾਂ ਦੀ। ਇੱਕ ਚੁੱਲ੍ਹੇ ਤੇ ਪੱਕਦੀ ਸੀ ਰੋਟੀ ਪਰਿਵਾਰਾਂ ਦੀ। ਓਏ ਹਿੰਮਤ ਕਿਸੇ ਦੀ ਕੀ ਸੀ, ਹੱਥ pagg ਨੂੰ ਪੈ ਜਾਂਦਾ।
ਕੋਈ ਦਾਗੀ ਨੇਤਾ ਕੁਰਸੀ ਤੇ ਕਿੱਦਾਂ ਬਹਿ ਜਾਂਦਾ? ਕੌਣ punjab ਦਾ ਪਾਣੀ ਸਾਥੋਂ ਖੋਹ ਕੇ ਲੈ ਜਾਂਦਾ? ਕੌਣ punjab ਦਾ ਪਾਣੀ ਸਾਥੋਂ ਖੋਹ ਕੇ ਲੈ ਜਾਂਦਾ? ਕੌਣ punjab ਦਾ ਪਾਣੀ ਸਾਥੋਂ ਖੋਹ ਕੇ ਲੈ ਜਾਂਦਾ? ਕੌਣ punjab ਦਾ ਪਾਣੀ ਸਾਥੋਂ ਖੋਹ ਕੇ ਲੈ ਜਾਂਦਾ?